ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਜਿਨ੍ਹਾਂ ਨੇ ਵੀ ਲੋਕਾਂ ਨੇ ਮਜ਼ਦੂਰੀ ਦੀ labhpatri ਕਾਪੀ ਬਣਾਈ ਹੋਈ ਆ, ਮਤਲਬ ਕਿ mazduri copy ਬਣਾਈ ਹੈ ਜਾਂ ਫਿਰ labour card ਬਣਾਇਆ ਹੋਇਆ, ਉਹਨਾਂ ਦੇ ਲਈ ਅਸੀਂ ਦੱਸਣ ਜਾ ਰਹੇ ਹਾਂ ਕਿ ਉਹਨਾਂ ਦੇ ਬੱਚਿਆਂ ਨੂੰ 3-4 ਹਜ਼ਾਰ ਰੁਪਏ ਤੋਂ ਲੈ ਕੇ 30-40 ਹਜ਼ਾਰ ਰੁਪਏ ਤੱਕ ਦਾ ਉਹ ਫਾਇਦਾ ਕਿਵੇਂ ਲੈ ਸਕਦੇ ਨੇ ਜਾਂ ਫਿਰ ਉਹ ਆਪ ਕਿਵੇਂ ਫਾਇਦਾ ਲੈ ਸਕਦੇ ਨੇ labhpatri ਕਾਪੀ ਦਾ। ਤੁਹਾਨੂੰ ਇਹ ਕੀ ਕੀ ਫਾਇਦਾ ਮਿਲ ਰਿਹਾ, ਪੰਜਾਬ ਸਰਕਾਰ ਕੀ ਕੀ ਦੇ ਰਹੀ ਹੈ, ਇਸ ਦੇ ਬਾਰੇ ਤੁਹਾਨੂੰ ਚਾਨਣ ਪਾਉਣ ਜਾ ਰਹੇ ਹਾਂ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਕੀ ਹੁੰਦਾ ਹੈ ਕਿ ਸਭ ਤੋਂ ਪਹਿਲਾਂ ਜਿਹੜੇ ਮਜ਼ਦੂਰ ਹੁੰਦੇ ਨੇ, ਮਜ਼ਦੂਰ ਵਰਗ ਹੁੰਦਾ, ਉਸ ਦੀ ਇੱਕ ਕਾਪੀ ਬਣਦੀ ਹੈ। ਤੁਹਾਨੂੰ ਦਿਖਾ ਦਿੰਦੇ ਕਾਪੀ ਕਿਸ ਤਰ੍ਹਾਂ ਦੀ ਹੁੰਦੀ ਹੈ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੀ ਕੁਝ ਕਾਪੀ ਹੁੰਦੀ ਹੈ, ਠੀਕ ਹੈ ਜੀ। Punjab building and other construction worker, ਇਹੋ ਜਿਹੀ ਕਾਪੀ ਹੁੰਦੀ ਹੈ। ਇਸ ਦੇ ਵਿੱਚ ਅਸੀਂ ਨਾਮ, ਠੀਕ ਹੈ, ਫੋਟੋ ਥੋੜ੍ਹੀ ਜਿਹੀ ਧੁੰਦਲੀ ਕੀਤੀ ਹੋਈ ਹੈ ਤਾਂ ਜੋ ਕਿਸੇ ਦਾ ਵੀ ਇਹ ਜਿਹੜਾ ID card ਹੈ, ਇਹਦਾ ਕੋਈ ਗਲਤ ਯੂਜ਼ ਨਾ ਕਰ ਸਕੇ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜਿਹੜੀ ਹੈ ਇੱਕ ਕਾਰਡ ਬਣ ਜਾਂਦਾ ਜਿਹੜਾ ਤੁਸੀਂ ਦੇਖ ਲਿਆ। ਉਸ ਤੋਂ ਬਾਅਦ ਆਪਾਂ ਜਿਹੜਾ ਵੀ ਫਾਰਮ ਅਪਲਾਈ ਕਰਦੇ, ਕਿਉਂਕਿ ਇਹ ਸਰਕਾਰ ਆਪਾਂ ਨੂੰ ਕਾਫੀ ਤਰ੍ਹਾਂ ਦੀ ਜਿਹੜੀ ਸਹੂਲਤਾਂ ਪ੍ਰੋਵਾਈਡ ਕਰਦੀ ਹੈ। ਜਦੋਂ ਉਹ ਸਹੂਲਤਾਂ ਪ੍ਰੋਵਾਈਡ ਕਰਦੀ ਹੈ ਤੇ ਆਪਾਂ ਜਿੰਨੇ ਵੀ ਲੇਬਰ ਕਾਪੀ ਜਿਹਨਾਂ ਨੇ ਬਣਵਾਈ ਹੋਈ ਹੈ, ਉਹ ਇਸ ਦਾ ਫਾਇਦਾ ਚੱਕ ਸਕਦੇ ਨੇ। ਤਾਂ ਸਭ ਤੋਂ ਪਹਿਲਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਲੇਬਰ ਕਾਪੀ ਵਾਲੇ ਆ, ਉਹਨਾਂ ਨੂੰ ਬੱਚਿਆਂ ਦੇ ਜੇ ਉਹ ਅਪਲਾਈ ਕਰਦੇ ਨੇ, ਉਹਨਾਂ ਦੇ ਬੱਚੇ ਪੜ੍ਹਦੇ ਨੇ, ਤਾਂ ਸਭ ਤੋਂ ਪਹਿਲਾਂ ਕਿ ਵਜ਼ੀਫਾ ਦੇ ਰੂਪ ਦੇ ਵਿੱਚ ਉਹਨਾਂ ਨੂੰ ਪੈਸੇ ਮਿਲਦੇ ਨੇ। ਕਿੰਨੇ ਕਿੰਨੇ ਮਿਲਦੇ ਨੇ, ਤੁਹਾਨੂੰ ਦੱਸ ਦਈਏ ਦੋਸਤੋ। ਤੁਸੀਂ ਦੇਖ ਸਕਦੇ ਹੋ ਇਸ ਦੇ ਵਿੱਚ ਦੋਸਤੋ, ਜਿਹੜਾ ਸਕਾਲਰਸ਼ਿਪ ਦਾ ਫਾਰਮ ਹੈ, ਤੁਹਾਨੂੰ ਸੇਵਾ ਕੇਂਦਰ ਤੋਂ ਮਿਲ ਜਾਏਗਾ, ਠੀਕ ਹੈ ਜੀ। ਤਾਂ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਦੋਸਤੋ ਕਿ ਕਿਹਦਾ ਕਿਹਦਾ ਇਹ ਬਣਦਾ ਹੈ। ਤਾਂ ਦੋਸਤੋ, ਸਟਾਈਫੰਡ ਸਕੀਮ ਹੈ ਜਿਹੜੀ, ਠੀਕ ਹੈ ਜੀ, ਕੰਸਟਰਕਸ਼ਨ ਵਰਕਰ ਦੇ ਬੱਚਿਆਂ ਦੇ ਵਾਸਤੇ ਬਣਦਾ, ਯਾਨੀ ਕਿ labour card ਵਾਲੇ ਜਿੰਨੇ ਵੀ ਬੱਚੇ ਲੋਕ ਨੇ, ਠੀਕ ਹੈ, ਜਿਨ੍ਹਾਂ ਨੇ ਲੇਬਰ ਕਰਦੇ ਨੇ ਜਾਂ ਫਿਰ mazduri copy ਬਣਾਈ ਹੋਈ ਹੈ, ਉਹਨਾਂ ਨੂੰ ਇਹ ਫਾਰਮ ਭਰ ਕੇ ਇਹਦਾ ਲਾਭ ਉਠਾ ਸਕਦੇ ਨੇ। ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਦੋਸਤੋ, ਆਪਾਂ ਜਿਹੜੀ ਵੀ ਪਹਿਲੀ ਕਲਾਸ ਤੋਂ ਲੈ ਕੇ, ਠੀਕ ਹੈ ਜੀ, ਪੰਜਵੀਂ ਕਲਾਸ ਤੱਕ ਦੇ ਬੱਚਿਆਂ ਨੂੰ ਜਿਹੜੇ, ਜੇ ਮੁੰਡਾ ਹੈ ਤਾਂ ਦੋਸਤੋ ਉਹਨੂੰ 3000 ਰੁਪਏ ਮਿਲਦੇ ਨੇ, ਠੀਕ ਹੈ ਜੀ, ਤਾਂ ਜੇ ਕੁੜੀ ਹੈ ਤੇ ਉਹਨੂੰ 4000 ਰੁਪਇਆ ਮਿਲਦਾ ਹੈ। ਤਾਂ ਉਸ ਤੋਂ ਬਾਅਦ ਗੱਲ ਕਰੀਏ ਤਾਂ ਦੋਸਤੋ, ਛਠੀ ਕਲਾਸ ਤੋਂ ਲੈ ਕੇ, ਯਾਨੀ ਛੇਵੀਂ ਕਲਾਸ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਦੋਸਤੋ ਬੱਚਿਆਂ ਨੂੰ ਕਿੰਨਾ ਵਜ਼ੀਫਾ ਮਿਲਦਾ ਹੈ? ਤਾਂ ਉਸਨੂੰ ਜੇ ਮੁੰਡਾ ਹੈ ਤਾਂ 5000 ਰੁਪਏ ਮਿਲਦਾ ਹੈ, ਜੇ ਕੁੜੀ ਹੈ ਤਾਂ 7000 ਰੁਪਏ ਜਿਹੜਾ ਵਜ਼ੀਫਾ ਮਿਲਦਾ ਹੈ। ਅਤੇ ਨੌਵੀਂ ਅਤੇ ਦਸਵੀਂ ਵਾਲੇ ਜਵਾਕਾਂ ਨੂੰ ਜੇ ਵਜ਼ੀਫਾ ਫਾਰਮ ਭਰਦਾ ਕੋਈ labhpatri ਭਰਦਾ ਹੈ ਆਪਣੇ ਬੱਚਿਆਂ ਦੇ ਨਾਂ 'ਤੇ, ਉਹਨਾਂ ਦੇ ਡਾਕੂਮੈਂਟ ਲਾ ਕੇ, ਕੀ ਕੀ ਡਾਕੂਮੈਂਟ ਲੱਗਣਗੇ ਉਹ ਵੀ ਤੁਹਾਨੂੰ ਥੋੜ੍ਹੇ ਕੁ ਚਿਰ ਤੱਕ ਅਸੀਂ ਦੱਸ ਦਾਂਗੇ। ਪਹਿਲਾਂ ਦੱਸ ਦਈਏ ਕਿ ਨੌਵੀਂ ਤੋਂ ਦਸਵੀਂ ਤੱਕ ਦੇ ਬੱਚਿਆਂ ਨੂੰ ਕੀ ਮਿਲਦਾ ਹੈ। ਜੇ ਕੋਈ ਨੌਵੀਂ ਜਾਂ ਦਸਵੀਂ 'ਚ ਪੜ੍ਹਨ ਵਾਲਾ ਮੁੰਡਾ ਹੈ ਤਾਂ ਉਸਨੂੰ 10,000 ਰੁਪਏ ਮਿਲਦਾ ਹੈ ਅਤੇ ਜੇ ਕੁੜੀ ਹੈ ਉਸਨੂੰ 13,000 ਰੁਪਏ ਉਹਨਾਂ ਨੂੰ ਦਿੱਤੇ ਜਾਂਦੇ ਨੇ ਵਜ਼ੀਫੇ ਦੇ ਰੂਪ ਦੇ ਵਿੱਚ labhpatri ਦੇ ਬੱਚਿਆਂ ਨੂੰ। ਤਾਂ ਦੋਸਤੋ, 11ਵੀਂ ਤੋਂ 12ਵੀਂ ਤੱਕ ਦੀ ਗੱਲ ਕਰੀਏ ਤਾਂ ਮੁੰਡਿਆਂ ਨੂੰ 20,000 ਰੁਪਇਆ ਵਜ਼ੀਫਾ ਮਿਲਦਾ ਹੈ ਅਤੇ 25,000 ਰੁਪਏ ਮਿਲਦਾ ਹੈ ਕੁੜੀਆਂ ਨੂੰ। ਉਸ ਤੋਂ ਬਾਅਦ ਦੋਸਤੋ, ਆਪਾਂ ਦੱਸ ਦਈਏ ਕਿ ਜਿਹੜੇ ਕਾਲਜ ਸਟੂਡੈਂਟ ਨੇ, ਠੀਕ ਹੈ ਜੀ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਜਾਂ ਫਿਰ ਟੈਕਨੀਕਲ ਔਰ ਅਦਰ ਪ੍ਰੋਫੈਸ਼ਨਲ ਜਾਂ ਵੀ ਕੋਈ ਵੀ ITI ਕਰ ਰਿਹਾ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇੰਜੀਨੀਅਰਿੰਗ ਕਰ ਰਿਹਾ, ਉਹਨਾਂ ਨੂੰ ਮਿਲਦਾ ਹੈ ਜੀ। ਇਹ 25,000 ਰੁਪਏ ਮੁੰਡਿਆਂ ਨੂੰ ਮਿਲਦਾ ਹੈ, 25 ਤੋਂ ਲੈ ਕੇ ਦੋਸਤੋ, ਠੀਕ ਹੈ ਜੀ, ਅਤੇ 40,000 ਰੁਪਏ ਹੋਸਟਲ ਦੇ ਵਿੱਚ ਜੇ ਰਹਿੰਦਾ ਉਹਨੂੰ ਹੋਸਟਲ ਦਾ ਵੀ ਖਰਚਾ ਮਿਲਦਾ ਹੈ। ਅਤੇ ਜੇ ਕੁੜੀ ਆ ਉਹਨੂੰ 30,000 ਰੁਪਏ ਮਿਲਦਾ, ਜੇ ਉਹ ਵੀ ਹੋਸਟਲ ਵਿੱਚ ਰਹਿੰਦੀ ਹੈ ਤਾਂ ਉਹਨਾਂ ਨੂੰ 45,000 ਰੁਪਏ ਮਿਲਦਾ ਹੈ। ਤਾਂ ਉਸ ਤੋਂ ਬਾਅਦ ਦੋਸਤੋ, ਜੇ ਮੈਡੀਕਲ ਦਾ ਕੋਈ ਇੰਜੀਨੀਅਰ ਸਟੂਡੈਂਟ ਹੈ, ਮੈਡੀਕਲ ਦਾ ਵੀ ਜਾਂ ਫਿਰ ਇੰਜੀਨੀਅਰ ਦਾ ਕੋਈ ਸਟੂਡੈਂਟ ਹੈ, ਵੱਡੀ ਲੈਵਲ ਦੀ ਪੜ੍ਹਾਈ ਕਰਦਾ ਹੈ, ਤਾਂ ਉਸ ਨੂੰ ਦੋਸਤੋ 40,000 ਰੁਪਏ ਮੁੰਡੇ ਨੂੰ ਮਿਲਦਾ ਹੈ। ਜੇ ਉਹ ਸਟੂਡੈਂਟ ਜੇ ਹੋਸਟਲ ਦੇ ਵਿੱਚ ਰਹਿੰਦਾ, ਕਿਤੇ ਬਾਹਰ ਰਹਿੰਦਾ ਹੈ, ਤਾਂ ਦੋਸਤੋ ਉਸ ਨੂੰ 60,000 ਰੁਪਏ ਮਿਲਦਾ ਹੈ। ਤਾਂ ਇਸੇ ਤਰੀਕੇ ਦੇ ਨਾਲ ਦੋਸਤੋ, ਜੇ ਕੁੜੀ ਹੈ ਉਸ ਨੂੰ 50,000 ਰੁਪਏ ਮਿਲਦਾ ਹੈ। ਇੰਜੀਨੀਅਰਿੰਗ ਅਤੇ ਮੈਡੀਕਲ ਦੀ ਪੜ੍ਹਾਈ ਕਰਨ ਵਾਲੀ ਕੁੜੀ ਨੂੰ 50,000 ਰੁਪਏ ਮਿਲਦਾ ਹੈ। ਜੇ ਉਹ ਹੋਸਟਲ ਦੇ ਵਿੱਚ ਰਹਿੰਦੀ ਹੈ ਕਿਤੇ ਬਾਹਰ, ਤਾਂ ਦੋਸਤੋ ਉਹਨਾਂ ਨੂੰ 70,000 ਰੁਪਇਆ ਮਿਲਦਾ ਹੈ। ਹੁਣ ਦੋਸਤੋ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਜੇ ਤੁਸੀਂ ਇਹ ਸਕੀਮ ਲੈਣੀ ਹੈ ਤਾਂ ਬੱਚਿਆਂ ਦਾ ਕੀ ਕੀ ਪ੍ਰੂਫ ਹੋਣਾ ਚਾਹੀਦਾ ਹੈ। ਅਤੇ ਜਿਹੜਾ ਤੁਹਾਨੂੰ ਫਾਰਮ ਹੈ ਦੋਸਤੋ, ਉਹ ਤਾਂ ਸੇਵਾ ਕੇਂਦਰ ਤੋਂ ਮਿਲ ਜਾਂਦਾ ਹੈ, ਠੀਕ ਹੈ ਜੀ, ਉਹ ਸੇਵਾ ਕੇਂਦਰ ਤੋਂ ਮਿਲ ਜਾਏਗਾ। ਜੇ ਆਪਾਂ ਗੱਲ ਕਰੀਏ ਤਾਂ ਇਸ ਦੇ ਵਿੱਚ ਬੱਚਿਆਂ ਦਾ ਕੀ ਕੀ ਚਾਹੀਦਾ ਹੈ, ਇੱਕ ਤਾਂ ਚਾਹੀਦੀ ਹੈ ਦੋਸਤੋ ਫੋਟੋ, ਠੀਕ ਹੈ, ਇੱਕ ਫੋਟੋ ਚਾਹੀਦੀ ਹੈ। ਉਸ ਤੋਂ ਬਾਅਦ ਉਸਦਾ ਆਧਾਰ ਕਾਰਡ, ਠੀਕ ਹੈ ਜੀ, ਜਿਸ ਨੂੰ UID ਬੋਲ ਦਿੰਦੇ ਨੇ, ਠੀਕ ਹੈ, ਆਧਾਰ ਕਾਰਡ ਚਾਹੀਦਾ ਹੈ। ਅਤੇ ਸਕੂਲ ਸਰਟੀਫਿਕੇਟ ਚਾਹੀਦਾ ਜੀ, ਠੀਕ ਹੈ, ਸਕੂਲ ਸਰਟੀਫਿਕੇਟ ਚਾਹੀਦਾ ਹੈ। ਉਹ ਕਿਹੜੀ ਕਲਾਸ ਦਾ ਚਾਹੀਦਾ ਦੋਸਤੋ? ਜਿਹੜਾ ਕਿ ਹੁਣ 10ਵੀਂ 'ਚ ਪੜ੍ਹਦਾ ਹੈ ਅਤੇ ਉਸ ਨੂੰ 9ਵੀਂ ਕਲਾਸ ਦਾ ਸਰਟੀਫਿਕੇਟ ਹੈ ਜਿਹੜਾ ਉਹ ਉਹਦਾ ਚੱਲੇਗਾ ਵੀ ਇਹ 9ਵੀਂ ਪਾਸ ਕਰ ਚੁੱਕਿਆ ਹੈ। ਤਾਂ ਉਸ ਤੋਂ ਬਾਅਦ ਦੋਸਤੋ ਗੱਲ ਕਰੀਏ ਤਾਂ ਹੋਰ ਕੀ ਕੀ ਚਾਹੀਦਾ ਹੈ, ਤੁਹਾਨੂੰ ਦੱਸ ਦਈਏ। ਹੋਰ ਜਾਤੀ ਪ੍ਰਮਾਣ ਪੱਤਰ ਚਾਹੀਦਾ, ਜਿਸ ਨੂੰ ਆਪਾਂ ਇੰਗਲਿਸ਼ ਦੇ ਵਿੱਚ ਕਾਸਟ ਸਰਟੀਫਿਕੇਟ ਕਹਿ ਦਿੰਦੇ ਹਾਂ, ਠੀਕ ਹੈ ਜੀ, ਸਰਟੀਫਿਕੇਟ। ਉਸ ਤੋਂ ਬਾਅਦ ਇੱਕ ਇਨਕਮ ਸਰਟੀਫਿਕੇਟ ਚਾਹੀਦਾ ਜੀ, ਠੀਕ ਹੈ ਜੀ। ਇਹ ਤੁਹਾਡੀ ਇਨਕਮ ਹੈ ਦੋਸਤੋ 2.5 ਲੱਖ ਤੋਂ ਘੱਟ ਹੋਣੀ ਚਾਹੀਦੀ ਹੈ, ਠੀਕ ਹੈ, 2.5 ਲੱਖ ਤੋਂ ਘੱਟ ਤੁਹਾਡੀ ਇਨਕਮ ਹੋਣੀ ਚਾਹੀਦੀ ਹੈ। ਤਾਂ ਇੱਕ ਹੋਰ ਚੀਜ਼ ਲੱਗਦੀ ਹੈ ਜਿਹੜੀ ਕੀ ਹੈ ਬੈਂਕ ਅਕਾਊਂਟ, ਜਿਹੜਾ ਕਿ ਸਭ ਤੋਂ ਜ਼ਰੂਰੀ ਹੈ, ਜਿਸ ਦੇ ਵਿੱਚ ਪੈਸੇ ਆਉਣਗੇ, ਠੀਕ ਹੈ ਜੀ। ਤਾਂ ਇਸ ਤੋਂ ਬਾਅਦ ਤੁਹਾਨੂੰ ਕਿੰਨੀ ਪੇਮੈਂਟ ਮਿਲਦੀ ਹੈ, ਤੁਸੀਂ ਪੇਮੈਂਟ ਦੇਖ ਚੁੱਕੇ ਹੋ ਦੋਸਤੋ, 3000 ਤੋਂ ਲੈ ਕੇ ਦੋਸਤੋ, 3000 ਤੋਂ ਲੈ ਕੇ ਤੁਹਾਨੂੰ 50,000 ਤੱਕ ਇਸ ਦੀ ਪੇਮੈਂਟ ਮਿਲ ਸਕਦੀ ਹੈ। ਤਾਂ ਦੂਸਰੀ ਰੂਪ 'ਚ ਗੱਲ ਕਰੀਏ ਤਾਂ ਜਿਹੜੇ labour card ਬਣਵਾਇਆ ਹੋਇਆ ਹੈ ਉਹਨਾਂ ਨੂੰ ਹੋਰ ਕੀ ਕੀ ਫਾਇਦਾ ਮਿਲਦਾ ਹੈ, ਤਾਂ ਦੋਸਤੋ ਉਹਨਾਂ ਦੀ ਗੱਲ ਕਰਾਂ ਤਾਂ ਮੈਂ ਦੱਸਦਾ ਕਿ ਜਿਨ੍ਹਾਂ ਨੇ labour card ਬਣਵਾਇਆ ਹੋਇਆ, labour copy ਬਣਵਾਈ ਹੋਈ ਹੈ, ਉਹਨਾਂ ਨੂੰ 3-3 ਹਜ਼ਾਰ ਰੁਪਈਆ ਸਰਕਾਰ ਵੱਲੋਂ ਦਿੱਤੇ ਜਾ ਚੁੱਕੇ ਨੇ। ਹਾਂਜੀ ਦੋਸਤੋ, 3000 ਤੱਕ ਜਿਹੜਾ ਉਹਨਾਂ ਨੂੰ ਦਿੱਤੇ ਜਾ ਚੁੱਕੇ ਨੇ, ਜਿਨ੍ਹਾਂ ਦੀ ਕਾਪੀ ਸਹੀ ਢੰਗ ਦੇ ਨਾਲ ਅਪਡੇਟ ਹੈ, ਠੀਕ ਹੈ ਜੀ, ਕਾਪੀ ਜਿਨ੍ਹਾਂ ਦੀ ਅਪਡੇਟ ਹੈ ਸਹੀ ਢੰਗ ਦੇ ਨਾਲ ਅਤੇ ਉਹਨਾਂ ਨੇ ਹਰ ਸਾਲ ਰੀਨਿਊ ਕਰਾਈ ਹੁੰਦੀ ਹੈ ਦੋਸਤੋ, ਠੀਕ ਹੈ ਜੀ, ਰੀਨਿਊ ਕਰਾਈ ਹੁੰਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਨੇ ਇਹ ਕਾਪੀ ਰੀਨਿਊ ਕਰਾਈ ਹੈ ਉਹ ਕਿਵੇਂ ਕਰਵਾਉਣੀ ਹੈ। ਤਾਂ ਦੋਸਤੋ ਤੁਹਾਨੂੰ ਦੱਸ ਦਈਏ ਕਿ ਜਿਨ੍ਹਾਂ ਦੇ ਪੈਸੇ ਨਹੀਂ ਆਏ ਉਹਨਾਂ ਨੇ ਆਪਣੀ ਕਾਪੀ ਪਹਿਲਾਂ ਅਪਡੇਟ ਵਾਸਤੇ ਦੇਣੀ ਹੈ, ਕਿਉਂਕਿ ਦੋਸਤੋ ਅਪਡੇਟ ਕਾਪੀ ਨਹੀਂ ਹੋਏਗੀ ਤਾਂ ਤੁਹਾਡੀ ਜਿਹੜੀ ਹੈ 3000 ਰੁਪਏ ਨਹੀਂ ਆਏਗਾ।
ਤੁਹਾਨੂੰ ਦੱਸ ਦਈਏ ਕਿ ਜਿਹੜਾ labhpatri ਦਾ ਅਪਡੇਟ ਕਰਵਾਉਣ ਦਾ ਜਿਹੜਾ ਫੀਸ ਹੈ, ਕਿੱਥੇ ਅਪਲਾਈ ਹੋਏਗਾ ਤੇ ਕਿੱਥੇ ਫੀਸ ਭਰਨੀ ਹੈ। ਤੁਹਾਨੂੰ ਦੱਸ ਦਈਏ ਕਿ ਇਹਦੀ 385 ਰੁਪਏ ਜਿਹੜੀ ਫੀਸ ਹੈ, ਠੀਕ ਹੈ ਜੀ, ਇਹ CSC ਯਾਨੀ ਕਿ ਸੇਵਾ ਕੇਂਦਰ 'ਤੇ ਜਾ ਕੇ ਤੁਸੀਂ ਇਸ ਨੂੰ ਅਪਡੇਟ ਕਰ ਸਕਦੇ ਹੋ। ਤਾਂ ਦੋਸਤੋ, ਇਹਦੀ ਗੱਲ ਕਰੀਏ, ਜਿਹੜਾ 385 ਰੁਪਈਆ ਇਹ ਕਦੋਂ ਤੱਕ ਵੈਲਿਡ ਹੋਏਗਾ? ਤੁਹਾਨੂੰ ਦੱਸ ਦਈਏ ਕਿ ਇਹ 3 ਸਾਲ ਤੱਕ, ਠੀਕ ਹੈ ਜੀ, 3 ਸਾਲ ਤੱਕ ਹੈ ਜਿਹੜਾ ਇਹ ਵੈਲਿਡ ਹੁੰਦਾ ਹੈ ਤੇ ਤੁਸੀਂ ਇਹ ਸੇਵਾ ਕੇਂਦਰ ਦੇ ਵਿੱਚ ਜਾ ਕੇ ਆਪਣਾ ਜਮ੍ਹਾਂ ਕਰਵਾ ਸਕਦੇ ਹੋ ਜੇ ਤੁਹਾਡੀ ਕਾਪੀ ਦੇ ਪੈਸੇ ਨਹੀਂ ਆ ਰਹੇ। ਜੇ ਤੁਹਾਡੇ ਪੈਸੇ ਆ ਰਹੇ ਹੈ ਤਾਂ ਅੱਛੀ ਗੱਲ ਹੈ, ਜੇ ਨਹੀਂ ਆ ਰਹੇ ਤਾਂ ਤੁਸੀਂ ਆਪਦੀ ਕਾਪੀ ਅਪਡੇਟ ਕਰਵਾਓ, ਰੀਨਿਊ ਜ਼ਰੂਰ ਕਰਾਓ। ਦੋਸਤੋ, ਜਿਨ੍ਹਾਂ ਦੀ ਕਾਪੀ ਹੈ, ਆਪਣੇ ਇੱਕ ਵਾਰੀ ਸੇਵਾ ਕੇਂਦਰ 'ਤੇ ਜਾ ਕੇ ਤੁਸੀਂ ਅਪਡੇਟ ਜ਼ਰੂਰ ਚੈੱਕ ਕਰ ਲਿਆ ਕਰੋ, ਕਦੋਂ ਤੋਂ ਲੈ ਕੇ ਕਦੋਂ ਤੱਕ ਜਿਹੜੀ ਮੇਰੀ ਕਾਪੀ ਹੈ ਉਹ ਰੀਨਿਊ ਹੋਣ ਵਾਲੀ ਹੈ। ਤੁਹਾਨੂੰ ਇਹ ਵੀ ਦੱਸਾਂਗੇ ਨਾਲ ਨਾਲ ਦੋਸਤੋ, ਜਿਵੇਂ ਕਿ ਤੁਸੀਂ ਜਦੋਂ ਵੀ ਅਪਲਾਈ ਕਰਦੇ ਹੋ ਤਾਂ ਉਸ ਟਾਈਮ ਜਦੋਂ ਤੁਸੀਂ ਅਪਲਾਈ ਕਰਨ ਜਾਂਦੇ ਹੋ ਤਾਂ ਤੁਸੀਂ ਦੇਖਦੇ ਹੋ ਕਿ ਜਿਹੜੀ ਤੁਹਾਡੀ ਪੇਮੈਂਟ ਹੈ ਉਹ ਅਪਲੋਡ ਹੋ ਚੁੱਕੀ ਹੈ। ਉਸ ਤੋਂ ਬਾਅਦ ਉਹ ਅਪਲੋਡ ਹੋਈ ਹੋਈ ਪੇਮੈਂਟ ਦਾ ਇੱਕ ਤੁਹਾਨੂੰ ਸਕਰੀਨਸ਼ੋਟ ਮਿਲਦਾ, ਯਾਨੀ ਕਿ ਪ੍ਰਿੰਟ ਆਊਟ ਮਿਲਦਾ ਹੈ। ਉਸ ਪ੍ਰਿੰਟ ਆਊਟ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੀ ਜਿਹੜੀ ਇਹ ਕਾਪੀ ਹੈ ਕਦੋਂ ਤੱਕ ਅਪਡੇਟ ਹੈ ਤੇ ਦੁਬਾਰਾ ਕਦੋਂ ਅਪਡੇਟ ਹੋਣੀ ਹੈ। ਇਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਹੈ। ਜੇ ਤੁਸੀਂ ਜਦੋਂ ਵੀ ਤੁਹਾਡੇ ਰੀਨਿਊ ਕਰਨ ਦੀ ਡੇਟ ਆਉਂਦੀ ਹੈ, ਤੁਸੀਂ ਅਪਲਾਈ ਕਰ ਦਿੰਦੇ ਹੋ, ਰੀਨਿਊ ਕਰਾ ਲੈਂਦੇ ਹੋ, ਠੀਕ ਹੈ ਜੀ, ਕਾਪੀ ਨੂੰ, ਤਾਂ ਦੋਸਤੋ ਤੁਹਾਨੂੰ ਕਦੇ ਵੀ ਕੋਈ ਵੀ ਦਿੱਕਤ ਨਹੀਂ ਆਏਗੀ। ਜਦੋਂ ਵੀ ਸਰਕਾਰ ਲੇਬਰ ਖਾਤਿਆਂ ਦੇ ਵਿੱਚ ਪੈਸੇ ਪਾਏਗੀ, labhpatri ਨੂੰ ਪੈਸਾ ਦੇਣਾ ਚਾਹੇਗੀ, ਤਾਂ ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਆ ਜਾਣਗੇ। ਤੁਸੀਂ ਸੁਣਿਆ ਹੋਣਾ, ਕਈਆਂ ਨੇ ਕਿਹਾ ਹੋਣਾ ਸਾਡੇ ਲੇਬਰ ਕਾਪੀ ਦੇ ਪੈਸੇ ਆ ਗਏ ਆ ਤੇ ਕਈਆਂ ਨੇ ਸੁਣਿਆ ਹੋਣਾ ਸਾਡੇ ਨਹੀਂ ਆ ਰਹੇ। ਤਾਂ ਇਹੀ ਕਾਰਨ ਹੈ, ਉਹਨਾਂ ਦੀ ਕਾਪੀ ਹੈ ਜਿਹੜੀ ਅਪਡੇਟ ਹੋਈ ਹੁੰਦੀ ਹੈ, ਯਾਨੀ ਕਿ ਰੀਨਿਊ ਹੋਈ ਹੁੰਦੀ ਹੈ, ਤੇ ਤੁਹਾਡੀ ਕਾਪੀ ਹੈ ਜਿਹੜੀ ਉਹ ਰੀਨਿਊ ਨਹੀਂ ਹੁੰਦੀ ਹੈ। ਤਾਂ ਇਹੀ ਕਾਰਨ ਹੈ ਕਿ ਉਹ ਤੁਹਾਡਾ ਪੈਸਾ ਰੁਕ ਜਾਂਦਾ ਹੈ। ਤਾਂ ਦੋਸਤੋ, ਜੇ ਤੁਸੀਂ ਹੋਰ ਵੀ ਵਧੇਰੀ ਜਾਣਕਾਰੀ ਲੈਣਾ ਚਾਹੁੰਦੇ ਹੋ, ਕਿਉਂਕਿ ਅਸੀਂ ਟਾਈਮ ਟਾਈਮ 'ਤੇ ਵੀਡੀਓ ਪਾਉਂਦੇ ਰਹਿੰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਦੋਸਤੋ, ਮਿਲਦੇ ਹਾਂ ਕੋਈ ਨਵੀਂ ਵੀਡੀਓ ਨਵੀਂ ਅਪਡੇਟ ਲੈ ਕੇ। ਧੰਨਵਾਦ।